ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਇਹ ਅੱਜ ਆਪਾਂ ਲਈਏ ਸਾਢੇ ਛੇ ਸੌ ਗ੍ਰਾਮ ਦੀ ਲੌਕੀ, ਤੇ ਬੱਚਿਆਂ ਨੇ ਫਰਮਾਇਸ਼ ਕੀਤੀ ਹੈ ਕੋਈ ਮਿੱਠੀ ਡਿਸ਼ ਹੋਣੀ ਚਾਹੀਦੀ ਹੈ, ਤੇ ਮੈਂ ਕਿਹਾ ਚਲੋ ਲੌਕੀ ਪਈ ਸੀ, ਆਪਾਂ ਲੌਕੀ ਦਾ ਹਲਵਾ ਬਣਾ ਦਿੰਨੇ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦਾ ਛਿਲਕਾ ਉਤਾਰ ਲਵਾਂਗੇ ਤੇ ਇਹ ਸਾਈਡਾਂ ਤੋਂ ਇਹਦੇ ਡੰਡਲ ਚੰਗੀ ਤਰ੍ਹਾਂ ਲਾਹ ਲਾਂਗੇ। ਦੋਨਾਂ ਪਾਸਿਆਂ ਤੋਂ ਡੰਡਲ ਲਾਹ ਕੇ ਤੇ ਇਹਦੇ ਇਹਨੂੰ ਮਤਲਬ ਕਿ ਛਿੱਲ ਕੇ ਤੇ ਇਹਨੂੰ ਕੱਦੂਕਸ਼ ਕਰਾਂਗੇ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਇਹਦਾ ਛਿਲਕਾ ਉਤਾਰ ਕੇ ਤੇ ਇਹਨੂੰ ਕੱਦੂਕਸ਼ ਕਰਨ ਦੀ ਤਿਆਰੀ ਕਰਦੇ ਆ। ਤੇ ਹੁਣ ਆਪਾਂ ਇਹਦਾ ਪਹਿਲਾਂ ਛਿਲਕਾ ਉਤਾਰ ਲੈਂਦੇ ਆ। ਲਓ ਜੀ, ਆਪਾਂ ਇਹਨੂੰ ਛਿੱਲ ਲਿਆ ਤੇ ਛਿੱਲ ਕੇ ਤੇ ਇਸ ਤਰ੍ਹਾਂ ਆਪਾਂ ਇਹਦੇ ਪੀਸ ਕਰ ਲਏ। ਤੇ ਹੁਣ ਆਪਾਂ ਇਹਨੂੰ ਇਸ ਪਾਸਿਓਂ ਨਾ, ਮਤਲਬ ਕਿ ਇਸ ਪਾਸਿਓਂ ਜਿਹੜਾ ਜ਼ਿਆਦਾ ਨਾ ਮੋਟਾ ਹੁੰਦਾ ਨਾ ਬਰੀਕ ਹੁੰਦਾ, ਤੇ ਇਸ ਪਾਸਿਓਂ ਆਪਾਂ ਇਹਦਾ ਕੱਦੂਕਸ਼ ਕਰ ਲੈਂਦੇ ਆ। ਤੇ ਆ ਵੀ ਹੈਗਾ ਆਪਣੇ ਕੋਲ, ਜੇ ਉਸ ਤੋਂ ਵੀ ਬਰੀਕ ਕਰਨਾ ਹੋਵੇ, ਪਰ ਇਹ ਬਿਲਕੁਲ ਬਰੀਕ ਹੋ ਜਾਂਦਾ ਇਹਦੇ ਨਾਲ, ਤੇ ਇਸ ਕਰਕੇ ਮੈਨੂੰ ਲੱਗਦਾ ਵੀ ਆਹ ਬੈਟਰ ਰਹੇਗਾ, ਆਹ ਵਾਲਾ ਪਾਸਾ ਜਿਹੜਾ ਆਹ ਠੀਕ ਰਹੇਗਾ। ਇਹਨੂੰ ਥੋੜ੍ਹਾ ਜਿਹਾ ਹੈਂਡਲ ਤੋਂ ਫੜਨਾ ਵੀ ਸੌਖਾ ਹੁੰਦਾ ਆ। ਤੇ ਜਦੋਂ ਆਪਾਂ ਥੋੜ੍ਹੀ ਜਿਹੀ ਚੀਜ਼ ਕਰਨੀ ਹੋਵੇ ਫਿਰ ਚਲੋ ਉਦੋਂ ਤੇ ਇਹਦੇ ਨਾਲ ਠੀਕ ਰਹਿ ਜਾਂਦਾ, ਵੀ ਜਿਵੇਂ ਪਨੀਰ ਵਗੈਰਾ ਆਪਾਂ ਕੁਲਚੇ ਬਣਾਉਣੇ ਕੁਛ ਵੀ, ਤੇ ਉਹ ਥੋੜ੍ਹਾ ਜਿਹਾ ਕਰਸ਼ ਜਿਹਾ ਕਰਨਾ ਹੁੰਦਾ ਤੇ ਇਹਦੇ ਨਾਲ ਜਲਦੀ ਜਲਦੀ ਹੋ ਜਾਂਦਾ। ਤੇ ਵੈਸੇ ਤਾਂ ਆਪਾਂ ਨੂੰ ਇਹਦੇ ਨਾਲ ਠੀਕ ਰਹਿੰਦਾ ਵਾ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਨਾ ਕੱਦੂਕਸ਼ ਕਰ ਲੈਂਦੇ ਹਾਂ ਇਹਦੇ ਨਾਲ, ਤੇ ਫਿਰ ਆਪਾਂ ਰੈਸਪੀ ਬਣਾਉਣੀ ਕਰਦੇ ਹਾਂ ਸ਼ੁਰੂ। ਆਪਾਂ ਲੌਕੀ ਨੂੰ ਕੱਦੂਕਸ਼ ਕਰ ਲਿਆ ਤੇ ਦੇਖੋ ਘਰ ਦੀ ਲੌਕੀ ਸੀ ਨਾ, ਕਿੰਨੀ ਜ਼ਿਆਦਾ ਨਰਮ ਨਰਮ ਸੌਫਟ ਸੌਫਟ, ਬਹੁਤ ਹੀ ਜ਼ਿਆਦਾ। ਤੇ ਜੇਕਰ ਆਪਾਂ ਬਾਜ਼ਾਰ ਵਿੱਚੋਂ ਲੈ ਕੇ ਆਈਏ ਨਾ, ਪਹਿਲਾਂ ਆਪਾਂ ਘਿਓ ਪਾ ਲਈਏ। ਆਪਣੀ ਕੜਾਹੀ ਗਰਮ ਹੋ ਗਈ। ਇਹ ਹੈਗਾ ਆਪਣੇ ਕੋਲ ਦੇਸੀ ਘਿਓ, ਤੇ ਬਸ ਆਪਾਂ ਜ਼ਿਆਦਾ ਨਹੀਂ ਪਾਉਣਾ, ਇੰਨਾ ਕੁ ਘਿਓ ਆਪਾਂ ਨੂੰ ਬਹੁਤ ਆ।
ਇਹ ਆਪਣੇ ਘਰ ਦਾ ਬਣਿਆ ਹੋਇਆ ਨਾ?
ਤੇ ਹਾਂ, ਇਹ ਆਪਣਾ ਹੀ ਹੈ ਜਿਹੜਾ ਆਪਾਂ ਆਪ ਬਣਾਈਦਾ ਆ। ਜਿਵੇਂ ਆਪਣੀ ਆ ਜਿਹੜੀ ਲੱਛੇਦਾਰ ਇਸ ਤਰ੍ਹਾਂ ਹੋਵੇ, ਕੂਲੀ ਕੂਲੀ ਹੋਵੇ, ਨਰਮ ਨਰਮ, ਤੇ ਇਹ ਫਿਰ ਆਪਣਾ ਨਾ ਬਹੁਤ ਹੀ ਜ਼ਿਆਦਾ ਸੋਹਣਾ ਬਣਦਾ ਇਹ ਲੌਕੀ ਦਾ ਹਲਵਾ। ਤੇ ਇੱਧਰ ਆਪਾਂ ਦੁੱਧ ਗਰਮ ਰੱਖ ਲਿਆ, ਡੇਢ ਕੱਪ ਆਪਾਂ ਦੁੱਧ ਰੱਖ ਲਿਆ ਗਰਮ ਹੋਣ ਵਾਸਤੇ। ਤੇ ਇਹ ਦੇਖੋ, ਤੇ ਜੇ ਮਤਲਬ ਇਹ ਥੋੜ੍ਹੀ ਜਿਹੀ ਪੱਕੀ ਹੋਵੇ ਨਾ, ਤੇ ਫਿਰ ਆਪਾਂ ਇਹਦੇ ਵਿੱਚੋਂ ਬੀਜ ਕੱਢ ਦੇਣੇ ਆ। ਇਹ ਤਾਂ ਚਲੋ ਆਪਾਂ ਘਰ ਵਿੱਚੋਂ ਤੋੜ ਲਈ ਤਾਂ ਆਪਾਂ ਨੂੰ ਪਤਾ ਸੀਗਾ ਕਿ ਨਰਮ ਆ, ਆਪਾਂ ਉਸ ਹਿਸਾਬ ਨਾਲ ਤੋੜ ਲਈ, ਹੈ ਨਾ। ਤੇ ਇਹਦਾ ਰਸ ਨਹੀਂ ਕੱਢਣਾ ਬਿਲਕੁਲ ਵੀ। ਜੇਕਰ ਆਪਾਂ ਇਹਦੇ ਵਿੱਚੋਂ ਰਸ ਕੱਢ ਲਿਆ ਤੇ ਇਹ ਫਿਕਲੀ ਬਣੇਗੀ। ਕਈ ਵਾਰੀ ਕਈ ਲੋਕ ਪੌਣੇ ਨਾਲ ਜਾਂ ਕਿਸੇ ਨਪੇ ਨਪਿੱਤ ਕੇ ਮਤਲਬ ਕੱਢ ਦਿੰਦੇ ਨੇ ਰਸ, ਰਸ ਬਿਲਕੁਲ ਨਹੀਂ ਕੱਢਣਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਇਹ ਲੌਕੀ ਪਾ ਦਈਏ। ਇਹ ਬਹੁਤ ਹੀ ਵਧੀਆ ਆਪਣਾ ਲੌਕੀ ਦਾ ਹਲਵਾ ਬਣੂਗਾ। ਸਿੰਪਲ ਤਰੀਕੇ ਦੇ ਨਾਲ ਬਹੁਤ ਜਲਦੀ ਬਣਨ ਵਾਲੀ ਰੈਸਪੀ ਹੈ ਇਹ।
ਲੋ ਜੀ, ਹੁਣ ਆਪਾਂ ਇਹਨੂੰ ਪੰਜ ਸੱਤ ਮਿੰਟ, ਦਸ ਮਿੰਟ ਭੁੰਨਾਂਗੇ, ਇਹ ਬਹੁਤ ਵਧੀਆ ਹੋ ਜੂਗੀ। ਘਿਓ ਦੇ ਵਿੱਚ ਇਹ ਬਹੁਤ ਹੀ ਵਧੀਆ ਭੁੱਜ ਜਾਊਗੀ। ਇਹ ਲੋਕ ਆਪਣੀ ਲੌਕੀ ਦੇਖੋ, ਬਹੁਤ ਸੋਹਣੀ ਲੌਕੀ ਆਪਣੀ ਭੁੱਜ ਗਈ ਹੈ। ਐ ਪੂਰੀ ਖੁਸ਼ਬੂ ਤੋਂ ਨਾ ਪਤਾ ਲੱਗਦਾ ਜੇ ਪੂਰੀ ਤਰ੍ਹਾਂ ਨਾਲ ਭੁੱਜ ਜਾਵੇ। ਇੱਧਰ ਆਪਾਂ ਦੁੱਧ ਗਰਮ ਕਰਕੇ ਰੱਖ ਲਿਆ ਸੀਗਾ, ਤੇ ਇਹ ਆਪਾਂ ਦੁੱਧ ਜਿਹੜਾ ਵਾ ਨਾ ਥੋੜਾ ਥੋੜਾ ਕਰਕੇ ਇਹਦੇ ਵਿੱਚ ਪਾਉਂਦੇ ਜਾਵਾਂਗੇ, ਥੋੜਾ ਥੋੜਾ ਕਰਕੇ ਪਾਵਾਂਗੇ। ਇਹ ਦੁੱਧ ਨੂੰ ਨਾ ਪਹਿਲਾਂ ਉਬਾਲਾ ਜ਼ਰੂਰ ਪਵਾ ਲਓ ਜੇ ਦੁੱਧ ਮਤਲਬ ਕੱਚਾ ਹੈ, ਨਹੀਂ ਤਾਂ ਫਿਰ ਕਈ ਵਾਰੀ ਨਾ ਵਿੱਚ ਦੁੱਧ ਫੁੱਟ ਜਾਂਦਾ ਹੈ। ਇਹ ਹੁਣ ਹੌਲੀ ਹੌਲੀ ਕਰਕੇ ਆ ਦੇਖੋ ਵਿੱਚ ਹੀ ਇਹ ਸਮਾ ਜਾਊਗਾ, ਐ ਬਹੁਤ ਸੋਹਣਾ ਬਣੂਗਾ ਹੌਲੀ ਹੌਲੀ ਕਰਕੇ। ਇੱਦਾਂ ਆਪਾਂ ਸਾਰਾ ਦੁੱਧ ਪਾ ਲਿਆ ਹੌਲੀ ਹੌਲੀ ਕਰਕੇ, ਤੇ ਇਹ ਦੁੱਧ ਆਪਣਾ ਗਰਮ ਸੀਗਾ। ਹੁਣ ਆਪਾਂ ਇਹਨੂੰ ਇੱਕ ਵਾਰੀ ਅੱਗ ਨੂੰ ਤੇਜ਼ ਕਰਾਂਗੇ, ਮਤਲਬ ਫੁੱਲ ਕਰ ਦਾਂਗੇ ਸਿਰਫ ਦੋ ਮਿੰਟ ਵਾਸਤੇ, ਫਿਰ ਇਹਨੂੰ ਸਲੋ ਕਰ ਦਾਂਗੇ। ਇੱਧਰ ਆਪਾਂ ਆਪਣੇ ਜਿਹੜੇ ਡਰਾਈ ਫਰੂਟ ਆ ਨਾ, ਇਹ ਫਰਾਈ ਕਰਕੇ ਰੱਖ ਲਏ ਸੀ ਘਿਓ ਦੇ ਵਿੱਚ। ਆ ਦੇਖੋ ਕਿੱਦਾਂ ਸ਼ਾਈਨਿੰਗ ਆਈ ਹੈ, ਕਿੰਨੇ ਸੋਹਣੇ ਬਣੇ ਆ। ਤੇ ਬਾਅਦ 'ਚ ਆਪਾਂ ਇਹ ਡਰਾਈ ਫਰੂਟ ਵਿੱਚ ਪਾਉਣੇ ਆ। ਤੇ ਹੁਣ ਆਪਾਂ ਇਹਦੇ ਵਿੱਚ ਜਦੋਂ ਇਹ ਮਤਲਬ ਰਿੱਝ ਜਾਊਗਾ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ। ਦੇਖੋ ਆਪਣੀ ਨਾ ਲੌਕੀ ਭੁੱਜ ਗਈ ਪੂਰੀ ਤਰ੍ਹਾਂ ਨਾਲ, ਦੁੱਧ ਦੇ ਵਿੱਚ ਐਨ ਮਿਕਸ ਹੋ ਗਈ। ਜਿਹੜਾ ਆਪਾਂ ਡੇਢ ਕੱਪ ਦੁੱਧ ਪਾਇਆ ਸੀ, ਅੱਧਾ ਕਿਲੋ ਦੇ ਕਰੀਬ, ਤੇ ਬਿਲਕੁਲ ਮਿਕਸ ਹੋ ਗਈ। ਹੁਣ ਜਦੋਂ ਇਸ ਤਰ੍ਹਾਂ ਹੋ ਗਈ ਤੇ ਇਸ ਸਟੇਜ ਦੇ ਵਿੱਚ ਆਪਾਂ ਪਾਵਾਂਗੇ ਦਹੀਂ, ਆ ਸੌਰੀ ਮਲਾਈ। ਆ ਆਪਾਂ ਪਾਤੀ ਮਲਾਈ, ਆਪਣੀ ਲੌਕੀ ਦੇ ਹਿਸਾਬ ਨਾਲ ਆਪਾਂ ਮਲਾਈ ਪਾ। ਤੇ ਹੁਣ ਆਪਾਂ ਇਹਨੂੰ ਮਲਾਈ ਦੇ ਵਿੱਚ ਭੁੰਨ ਲਾਂਗੇ। ਇਹ ਆਪਣੀ ਲੱਛੇਦਾਰ ਲੌਕੀ ਇੰਨੀ ਜ਼ਿਆਦਾ ਸਵਾਦ ਬਣੂਗੀ ਨਾ, ਬਹੁਤ ਹੀ ਜ਼ਿਆਦਾ। ਹੁਣ ਇਸ ਤਰ੍ਹਾਂ ਦੀ ਪੋਜੀਸ਼ਨ 'ਚ ਆ ਜੂਗੀ। ਇਹ ਲੌਕੀ ਦਾ ਹਲਵਾ ਮੂੰਹ ਨਹੀਂ ਲਹਿੰਦਾ, ਇੰਨਾ ਜ਼ਿਆਦਾ ਇਹਦਾ ਟੇਸਟ ਵਧੀਆ ਹੁੰਦਾ ਆ, ਬਹੁਤ ਹੀ ਜ਼ਿਆਦਾ ਵਧੀਆ ਟੇਸਟ ਹੁੰਦਾ ਆ। ਤੇ ਇੱਧਰ ਆਪਾਂ ਆਪਣੇ ਭੁੰਨ ਕੇ ਰੱਖੇ ਹੋਏ ਨੇ ਆ ਡਰਾਈ ਫਰੂਟ, ਤੇ ਇਹ ਪਾ ਦਾਂਗੇ। ਤੇ ਇਹਦੇ ਲਈ ਆਪਾਂ ਨੂੰ ਚਾਹੀਦੀ ਆ, ਮਤਲਬ ਕਿ ਜਿੰਨੀ ਆਪਾਂ ਮਲਾਈ ਪਾਈ ਆ ਤੇ ਉਨੀ ਹੀ ਆਪਾਂ ਨੂੰ ਇਹ ਖੰਡ ਚਾਹੀਦੀ ਇੱਕ ਕੌਲੀ।
ਕਿਉਂਕਿ ਇਹ ਆਪਣੀ ਛੇ ਸੌ ਗ੍ਰਾਮ ਸੀਗੀ ਲੌਕੀ ਤੇ ਉਹਦੇ ਲਈ ਆਪਾਂ ਨੂੰ ਖੰਡ ਚਾਹੀਦੀ ਹੈ ਚਾਰ ਸੌ ਗ੍ਰਾਮ, ਕਿਉਂਕਿ ਲੌਕੀ ਵੀ ਮਿੱਠੀ ਹੁੰਦੀ ਹੈ। ਜੇਕਰ ਤੁਸੀਂ ਫਿਰ ਉਨੀ ਖੰਡ ਪਾ ਦਿਓਗੇ ਨਾ, ਤੇ ਉਹ ਥੋੜ੍ਹਾ ਜਿਹਾ ਨਾ ਮਿੱਠਾ ਚਮਚਮਾਏਗਾ, ਮਤਲਬ ਕਿ ਚਾਸ਼ਨੀ ਟਾਈਪ ਬਣ ਜਾਏਗਾ ਤੇ ਉਹ ਜ਼ਿਆਦਾ ਵਧੀਆ ਨਹੀਂ ਲੱਗੇਗੀ। ਇਸ ਤਰ੍ਹਾਂ ਨਾਲ ਬਣਾਈ ਦੀ ਲੌਕੀ ਨਾ। ਜਦੋਂ ਹੁਣ ਆਪਣੇ ਇਹ ਖੰਡ ਆਪਾਂ ਲਾਸਟ ਤੇ ਪਾਉਣੀ ਆ, ਕਿਉਂਕਿ ਜੇਕਰ ਆਪਾਂ ਪਹਿਲਾਂ ਪਾਤੀ ਨਾ, ਉਹ ਚਿਕਨਾਹਟ ਜੀ ਮਤਲਬ ਚਾਸ਼ਨੀ ਟਾਈਪ ਬਣ ਜਾਂਦੀ, ਤੇ ਖੰਡ ਨੂੰ ਆਪਾਂ ਐਂਡ ਤੇ ਪਾਉਣਾ। ਇਸ ਚੀਜ਼ ਦਾ ਖਾਸ ਖਿਆਲ ਰੱਖਣਾ। ਇਸ ਤਰੀਕੇ ਨਾਲ ਬਣਾ ਕੇ ਤੁਸੀਂ ਹਲਵਾ ਦੇਖਿਓ ਕਿੰਨਾ ਜ਼ਿਆਦਾ ਵਧੀਆ ਬਣਦਾ। ਹੁਣ ਹੀ ਤੁਸੀਂ ਦੇਖੋ ਹਲਵੇ ਦਾ ਕਲਰ ਕਿੰਨਾ ਜ਼ਿਆਦਾ ਸੋਹਣਾ ਹੈ। ਤੇ ਬਸ ਦੋ ਤਿੰਨ ਮਿੰਟ ਤੋਂ ਬਾਅਦ ਆਪਾਂ ਚੀਨੀ ਪਾ ਦਾਂਗੇ ਤੇ ਨਾਲ ਦੀ ਨਾਲ ਆਪਾਂ ਡਰਾਈ ਫਰੂਟ ਪਾ ਦਾਂਗੇ। ਪੂਰੀ ਤਰ੍ਹਾਂ ਨਾਲ ਅਬਜ਼ਰਵ ਕਰ ਗਈ ਵਿੱਚ, ਤੇ ਤੁਸੀਂ ਦੇਖੋ ਇਹ ਹਲਵਾ ਕਿੰਨਾ ਜ਼ਿਆਦਾ ਵਧੀਆ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਚੀਨੀ। ਚੀਨੀ ਪਾਤੀ ਤੇ ਚੀਨੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ, ਕਿਉਂਕਿ ਲੌਕੀ ਦਾ ਵੀ ਇਹ ਰਸ ਜਿਹੜਾ ਹੁੰਦਾ ਨਾ, ਲੌਕੀ ਹੁੰਦੀ ਹੈ ਮਿੱਠੀ ਹੁੰਦੀ ਹੈ। ਇੱਕ ਵਾਰੀ ਇਹ ਥੋੜ੍ਹੀ ਜਿਹੀ, ਇਸੇ ਲਈ ਚੀਨੀ ਬਾਅਦ ਚ ਪਾਈ ਦੀ, ਇੱਕ ਵਾਰੀ ਇਹ ਥੋੜ੍ਹੀ ਜਿਹੀ ਮੈਲਟ ਹੋ ਜਾਏਗੀ ਤੇ ਇਹਨੂੰ ਦੋ ਕੁ ਮਿੰਟ, ਦੋ ਤਿੰਨ ਮਿੰਟ ਆਪਾਂ ਨੂੰ ਭੁੰਨਣਾ ਪਏਗਾ। ਬਸ ਹੁਣ ਆਪਾਂ ਇਹਨੂੰ ਤਿੰਨ ਚਾਰ ਮਿੰਟ ਤੱਕ ਭੁੰਨ ਲਵਾਂਗੇ, ਕਿਉਂਕਿ ਆ ਦੇਖੋ ਇਸੇ ਲਈ ਚੀਨੀ ਬਾਅਦ ਚ ਪਾਈ ਜਾਂਦੀ ਨਾ। ਚੀਨੀ ਪਾਉਣ ਤੋਂ ਬਾਅਦ ਇਹ ਇਸ ਤਰ੍ਹਾਂ ਥੋੜ੍ਹੀ ਜਿਹੀ ਮੈਲਟ 'ਚ ਜਦੋਂ ਚੀਨੀ ਹੁੰਦੀ ਆ ਤੇ ਮਤਲਬ ਪਤਲਾ ਹੋ ਜਾਂਦਾ। ਤੇ ਹੁਣ ਇਹ ਦੋ ਤਿੰਨ ਮਿੰਟਾਂ ਦੇ ਵਿੱਚ ਹੀ ਆ ਦੇਖੋ ਜਿੱਦਾਂ ਬਬਲਸ ਆਉਣੇ ਸ਼ੁਰੂ ਹੋ ਗਏ। ਇਹ ਆਪਣਾ ਲੱਛੇਦਾਰ ਲੋਕੀ ਦਾ ਹਲਵਾ ਬਹੁਤ ਹੀ ਜ਼ਿਆਦਾ ਸਵਾਦ ਬਣੂਗਾ। ਜੇਕਰ ਇਹਦੀ ਤੁਸੀਂ ਕੋਈ ਹੋਰ ਵੀ ਰੈਸਪੀ, ਜਿਵੇਂ ਲੌਕੀ ਦੇ ਨਾਰੀਅਲ ਵਾਲੇ ਲੱਡੂ ਜਾਂ ਲੌਕੀ ਦੀ ਬਰਫੀ, ਕੋਈ ਵੀ ਰੈਸਪੀ ਪੁੱਛਣੀ ਹੋਵੇ ਤਾਂ ਤੁਸੀਂ ਜ਼ਰੂਰ ਕਮੈਂਟ ਵਿੱਚ ਦੱਸਿਓ ਜਾਂ ਕਮੈਂਟ ਵਿੱਚ ਮੈਨੂੰ ਕਮੈਂਟ ਕਰਿਓ ਕਿ ਹੁਣ ਤੁਸੀਂ ਉਹ ਵਾਲੀ ਨਾਰੀਅਲ ਦੇ ਲੌਕੀ ਵਾਲੇ ਨਾਰੀਅਲ ਦੇ ਲੱਡੂ ਜਾਂ ਲੌਕੀ ਦੀ ਨਾਰੀਅਲ ਵਾਲੀ ਬਰਫੀ ਦੀ ਰੈਸਪੀ ਦੇ ਦਿਓ, ਤੇ ਮੈਂ ਤੁਹਾਡੇ ਨਾਲ ਉਹ ਵੀ ਜ਼ਰੂਰ ਸਾਂਝੀ ਕਰਾਂਗੀ। ਇਹ ਹਲਵਾ ਤੇ ਬਹੁਤ ਹੀ ਜ਼ਿਆਦਾ ਸੌਖਾ ਤਰੀਕੇ ਨਾਲ ਬਣ ਜਾਂਦਾ ਹੈ, ਬਹੁਤ ਹੀ ਆਸਾਨ ਰੈਸਪੀਆਂ ਨੇ। ਬਸ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਸਬਰ ਦੀ ਲੋੜ ਹੁੰਦੀ ਆ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਪੰਜ ਮਿੰਟ ਭੁੰਨ ਲੈਂਦੇ ਹਾਂ। ਉਹ ਇੱਕਦਮ ਪਰਫੈਕਟ ਛੱਡ ਗਿਆ ਨਾ ਕੜਾਹੀ ਨਾਲੋਂ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਸੀਗਾ ਕਿ ਇਹ ਥੋੜ੍ਹੇ ਜਿਹੇ ਬਸ ਸਬਰ ਦਾ ਕੰਮ ਹੁੰਦਾ। ਆਹ ਦੇਖੋ ਆਪਣੇ ਕੜਾਹੀ ਨਾਲੋਂ ਛੱਡ ਗਿਆ। ਹੁਣ ਇੱਥੇ ਆਪਾਂ ਆਹ ਡਰਾਈ ਫਰੂਟ ਪਾ ਦਾਂਗੇ।
ਦੇਖੋ ਆਪਣਾ ਹਲਵਾ, ਲੌਕੀ ਦਾ ਹਲਵਾ, ਇੰਨਾ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਹੈ ਨਾ। ਤੇ ਆ ਦੇਖੋ, ਕੜਾਈ ਨਾਲੋਂ ਛੱਡ ਗਿਆ। ਪਰਫੈਕਟ, ਇੱਕਦਮ ਸੌ ਪਰਸੈਂਟ ਪਰਫੈਕਟ ਲੱਛੇਦਾਰ ਲੋਕੀ ਦਾ ਹਲਵਾ। ਹੁਣ ਆਪਾਂ ਇਹਨੂੰ ਕਰਤਾ ਬੰਦ ਤੇ ਚਲੋ ਜੀ, ਹੁਣ ਆਪਾਂ ਸਰਵ ਕਰਦੇ ਹਾਂ। ਲਓ ਜੀ, ਆ ਆਪਣਾ ਹੋ ਗਿਆ ਲੌਕੀ ਦਾ ਹਲਵਾ ਤਿਆਰ। ਤੇ ਤੁਸੀਂ ਦੱਸੋ ਤੁਹਾਨੂੰ ਇਹ ਕਿਵੇਂ ਦਾ ਲੱਗਿਆ? ਤੇ ਨਾਲ ਆ ਜਾਓ ਜੀ, ਆਪਾਂ YouTube family ਖਾਈਏ। ਤੇ ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਲੌਕੀ ਦਾ ਹਲਵਾ ਕਿਵੇਂ ਦਾ ਲੱਗਿਆ। ਦੇਖੋ, ਦੇਖਣ ਨੂੰ ਹੀ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਇਹ ਬਹੁਤ ਹੀ ਆਸਾਨ ਰੈਸਪੀ ਆ, ਨਾਲੇ ਜਦੋਂ ਕੋਈ ਗੈਸਟ ਆਵੇ ਤੇ ਆਪਾਂ ਜਲਦੀ ਨਾਲ ਇਹ ਹਲਵਾ ਤਿਆਰ ਕਰ ਸਕਦੇ ਹਾਂ ਤੇ ਇੱਕ ਸਵੀਟ ਡਿਸ਼ ਬਣ ਜਾਂਦੀ ਹੈ। ਤੇ ਚਲੋ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਤੁਹਾਡੀ ਬੀਬੀ ਦਾ ਬਣਿਆ ਹੋਇਆ ਇਹ ਹਲਵਾ, ਲੋਕੀ ਦਾ ਹਲਵਾ, ਲੱਛੇਦਾਰ ਲੋਕੀ ਦਾ ਹਲਵਾ ਕਿਵੇਂ ਦਾ ਲੱਗਿਆ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।